ਸਤਿ ਸ਼੍ਰੀ ਅਕਾਲ ਪੰਜਾਬੀਓ, ਸਵਾਗਤ ਕਰਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਕੈਨੇਡਾ ਪੀਆਰ ਦੇ ਚਾਹਵਾਨ ਪੰਜਾਬੀ ਭਾਰਤੀਆਂ ਦੇ ਲਈ ਅਤੇ ਜਿਨ੍ਹਾਂ ਪੰਜਾਬੀ ਭਾਰਤੀ ਸਟੂਡੈਂਟਾਂ ਦੇ ਕੈਨੇਡਾ ਦੇ ਵਿੱਚ ਹੁਣ ਵਰਕ ਪਰਮਿਟ ਐਕਸਪਾਇਰ ਹੁੰਦੇ ਜਾ ਰਹੇ ਹਨ, ਸੋ ਉਹਨਾਂ ਦੇ ਲਈ ਹੁਣ ਵੱਡੀ ਖੁਸ਼ਖਬਰੀ ਨਿਕਲ ਕੇ ਆ ਰਹੀ ਹੈ। ਜੀ ਹਾਂ, ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਜਿੱਥੇ ਕਿ ਜਿਨ੍ਹਾਂ ਦੀਆਂ ਪੀਆਰ ਦੀਆਂ ਐਪਲੀਕੇਸ਼ਨਾਂ ਲੱਗੀਆਂ ਹੋਈਆਂ ਸਨ, ਉਹਨਾਂ ਦੇ ਵਰਕ ਪਰਮਿਟ 31 ਦਸੰਬਰ ਸਾਲ 2026 ਤੱਕ ਐਕਸਟੈਂਡ ਕਰਨ ਦਾ ਐਲਾਨ ਕਰ ਦਿੱਤਾ ਗਿਆ ਸੀ। ਉੱਥੇ ਹੀ ਜਿਹੜੇ ਕੈਨੇਡਾ ਦੇ ਵਿੱਚ ਇਸ ਸਮੇਂ ਟੈਂਪਰੇਰੀ ਤੌਰ ਦੇ ਉੱਤੇ ਰਹਿ ਰਹੇ ਹਨ ਅਤੇ ਉਹਨਾਂ ਦੇ ਵਰਕ ਪਰਮਿਟ ਲਗਾਤਾਰ ਐਕਸਪਾਇਰ ਹੁੰਦੇ ਜਾ ਰਹੇ ਹਨ, ਸੋ ਉਹਨਾਂ ਦੇ ਵਰਕ ਪਰਮਿਟ ਵੀ ਹੁਣ 31 ਮਾਰਚ ਸਾਲ 2027 ਤੱਕ ਐਕਸਟੈਂਡ ਕਰ ਦਿੱਤੇ ਗਏ ਹਨ। ਜੀ ਹਾਂ, ਕੈਨੇਡਾ ਇਮੀਗ੍ਰੇਸ਼ਨ ਵਿਭਾਗ ਤੋਂ ਹੁਣ ਇਹ ਵੱਡੀ ਖੁਸ਼ਖਬਰੀ ਨਿਕਲ ਕੇ ਆ ਰਹੀ ਹੈ। ਦਰਅਸਲ ਜਿਹੜੇ ਵੀ ਕੈਨੇਡਾ ਦੇ ਵਿੱਚ ਹੁਣ ਇਸ ਸਮੇਂ ਰਿਫਿਊਜੀ ਆਏ ਹੋਏ ਹਨ, ਸੋ ਉਹਨਾਂ ਦੇ ਵਰਕ ਪਰਮਿਟ 31 ਮਾਰਚ ਸਾਲ 2027 ਤੱਕ ਐਕਸਟੈਂਡ ਕਰਨ ਦਾ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਹੈ। ਵੱਡੀ ਗਿਣਤੀ ਦੇ ਵਿੱਚ ਪੰਜਾਬੀ ਭਾਰਤੀ, ਤੁਹਾਨੂੰ ਦੱਸ ਦਈਏ ਕਿ ਕੈਨੇਡਾ ਦੇ ਵਿੱਚ ਰਹਿ ਰਹੇ ਹਨ, ਸੋ ਜਿੱਥੇ ਕਿ ਉਹਨਾਂ ਦੇ ਵੀ ਵਰਕ ਪਰਮਿਟ ਹੁਣ ਐਕਸਟੈਂਡ ਹੋਣ ਦੀ ਆਸ ਜਗ ਚੁੱਕੀ ਹੈ, ਉੱਥੇ ਹੀ ਜਿਹੜੇ ਯੂਕਰੇਨ ਤੋਂ ਕੈਨੇਡਾ ਦੇ ਵਿੱਚ ਰਿਫਿਊਜੀ ਆਏ ਸਨ, ਸੋ ਉਹਨਾਂ ਦੇ ਵਰਕ ਪਰਮਿਟ ਹੁਣ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ 31 ਮਾਰਚ ਸਾਲ 2027 ਤੱਕ ਐਕਸਟੈਂਡ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ। ਇਸੇ ਦੌਰਾਨ ਦੂਜੇ ਪਾਸੇ ਹੁਣ ਜਿਹੜੇ ਪੰਜਾਬੀ ਭਾਰਤੀ ਸਟੂਡੈਂਟ ਹਨ, ਉਹਨਾਂ ਦੇ ਵੱਲੋਂ ਲਗਾਤਾਰ ਹੁਣ ਕੈਨੇਡਾ ਸਰਕਾਰ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ ਕਿ ONIP programme ਦੇ ਤਹਿਤ ਜਿਹੜੀਆਂ ਐਪਲੀਕੇਸ਼ਨਾਂ ਰਿਜੈਕਟ ਕੀਤੀਆਂ ਗਈਆਂ ਸਨ, ਉਹਨਾਂ ਨੂੰ ਸਵੀਕਾਰ ਕਰਕੇ ਉਹਨਾਂ ਨੂੰ ਜਿੱਥੇ ਕਿ ਪੀਆਰ ਦੇਣੀ ਚਾਹੀਦੀ ਹੈ, ਤੇ ਜਿਹੜੇ ਪੰਜਾਬੀ ਭਾਰਤੀ ਸਟੂਡੈਂਟ ਪਿਛਲੇ 2 ਤੋਂ 3 ਸਾਲਾਂ ਤੋਂ ਕੈਨੇਡਾ ਦੇ ਵਿੱਚ ਰਹਿ ਰਹੇ ਹਨ, ਸੋ ਉਹਨਾਂ ਨੂੰ ਵੀ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਜਾਂ ਤੇ ਪੀਆਰ ਦੇਣੀ ਚਾਹੀਦੀ ਹੈ, ਜਾਂ ਫਿਰ ਉਹਨਾਂ ਦੇ ਲਈ ਕੋਈ ਪੀਆਰ ਪਾਥਵੇ ਓਪਨ ਕਰਨਾ ਚਾਹੀਦਾ ਹੈ, ਤੇ ਜਾਂ ਉਹਨਾਂ ਦੇ ਵਰਕ ਪਰਮਿਟ 31 ਮਾਰਚ ਸਾਲ 2027 ਤੱਕ ਐਕਸਟੈਂਡ ਕਰਨੇ ਚਾਹੀਦੇ ਹਨ। ਸੋ ਆਉਣ ਵਾਲੇ ਸਮੇਂ ਦੇ ਦੌਰਾਨ ਉਹਨਾਂ ਸਟੂਡੈਂਟਾਂ ਦੇ ਵੀ ਹੁਣ ਵਰਕ ਪਰਮਿਟ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਐਕਸਟੈਂਡ ਕੀਤੇ ਜਾ ਸਕਦੇ ਹਨ। ਇਸ ਤੋਂ ਇਲਾਵਾ ਕੈਨੇਡਾ ਦੇ ਵਿੱਚ ਜਿੱਥੇ ਕਿ ਬਹੁਤ ਸਾਰੇ ਸੂਬਿਆਂ ਦੇ ਵਿੱਚ LMI work permit ਬੰਦ ਕਰ ਦਿੱਤੇ ਗਏ ਸੀ, ਕਿਉਂਕਿ ਇੱਥੇ ਬੇਰੁਜ਼ਗਾਰੀ ਦਰ 6% ਤੋਂ ਉੱਪਰ ਹੋ ਚੁੱਕੀ ਸੀ, ਪਰ ਹੁਣ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਡਾਟਾ ਸ਼ੇਅਰ ਕੀਤਾ ਗਿਆ ਹੈ, ਜਿਸ ਦੇ ਵਿੱਚ ਕਿ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਬੇਰੁਜ਼ਗਾਰੀ ਦਰ 6% ਤੋਂ ਹੇਠਾਂ ਆ ਚੁੱਕੀ ਹੈ, ਜਿਸ ਦੇ ਵਿੱਚ ਕਿ ਨੋਵਾ ਸਕੋਸ਼ੀਆ, ਇਸ ਤੋਂ ਇਲਾਵਾ ਨਿਊ ਬਰੋਂਜ਼ਵਿਕ, ਇਸ ਤੋਂ ਇਲਾਵਾ ਨਿਊ ਬਰੋਂਜ਼ਵਿਕ ਦੇ ਸੇਂਟ ਜੌਨ ਅਤੇ ਇਸ ਤੋਂ ਇਲਾਵਾ ਨਿਊ ਬਰੋਂਜ਼ਵਿਕ ਦੇ ਫਰਡਿਕਸ਼ਨ ਅਤੇ ਇਸ ਤੋਂ ਇਲਾਵਾ ਮੌਂਟਰੀਅਲ, ਕਿਊਬਿਕ, ਇਸ ਤੋਂ ਇਲਾਵਾ ਓਂਟਾਰੀਓ ਦੇ ਕਿੰਗਸਟਨ ਅਤੇ ਵਿਨੀਪੈਗ, ਮੈਨੀਟੋਬਾ, ਵੈਨਕੂਵਰ, ਬ੍ਰਿਟਿਸ਼ ਕੋਲੰਬੀਆ ਸੂਬੇ ਦੇ ਵਿੱਚ ਵੀ ਹੁਣ 5.9% ਜਿਹੜੀ ਕਿ ਬੇਰੁਜ਼ਗਾਰੀ ਦਰ ਹੋ ਚੁੱਕੀ ਹੈ, ਜਿਸ ਦੇ ਕਾਰਨ ਜਿਹੜੇ ਪੰਜਾਬੀ ਭਾਰਤੀ ਹੁਣ ਇਹਨਾਂ ਸੂਬਿਆਂ ਦੇ ਵਿੱਚ ਰਹਿ ਰਹੇ ਹਨ, ਇਹਨਾਂ ਸ਼ਹਿਰਾਂ ਦੇ ਵਿੱਚ ਰਹਿ ਰਹੇ ਹਨ, ਉਹ ਵੀ LMI work permit ਲੈ ਕੇ ਆਪਣਾ ਵਰਕ ਪਰਮਿਟ ਐਕਸਟੈਂਡ ਕਰਵਾ ਸਕਦੇ ਹਨ। ਸੋ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਹੁਣ ਇਹ ਨਵਾਂ ਡਾਟਾ ਸ਼ੇਅਰ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜੇ ਨਵੇਂ ਵੀਜ਼ੇ ਆ, ਉਹਨਾਂ ਦੇ ਉੱਤੇ ਰੋਕ ਲਗਾਉਣ ਤੋਂ ਬਾਅਦ ਬੇਰੁਜ਼ਗਾਰੀ ਦਰ ਇੱਕ ਵਾਰ ਫਿਰ ਤੋਂ 6% ਤੋਂ ਹੇਠਾਂ ਆਉਣੀ ਸ਼ੁਰੂ ਹੋ ਚੁੱਕੀ ਹੈ।